Hello everyone, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? I hope ਤੁਸੀਂ ਆਪਣੇ ਆਪਣੇ ਘਰ ਦੇ ਵਿੱਚ ਬਹੁਤ ਹੀ ਵਧੀਆ ਹੋਵੋਗੇ ਤੇ ਵੀਕਐਂਡ ਮਨਾ ਰਹੇ ਹੋਵੋਗੇ। Welcome back to our weekend vlog. Weekend vlog ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। 2 ਵੀਕ ਤੋਂ ਮੈਂ ਵਲੌਗ ਨਹੀਂ ਪਾ ਸਕੀ। ਇਹਦੇ ਪਿੱਛੇ ਵੀ ਇੱਕ ਕਾਰਨ ਹੈ ਜੋ ਤੁਹਾਨੂੰ ਮੈਂ ਇਸ ਵਲੌਗ ਦੇ ਵਿੱਚ ਦੱਸਾਂਗੀ। ਇਸ ਕਾਰਨ ਨੂੰ ਜਾਣਨ ਵਾਸਤੇ ਤੁਹਾਨੂੰ ਸਾਡਾ ਵਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ ਪਏਗਾ। ਤੇ ਸਾਡੇ ਵਲੌਗ ਨੂੰ ਜਿਹੜੇ ਪਹਿਲੀ ਵਾਰ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਨਾ ਭੁੱਲਣਾ, ਕਿਉਂਕਿ ਇੱਦਾਂ ਤੁਹਾਨੂੰ ਸਾਡੇ ਹਰ ਵਲੌਗ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦੀ ਹੈ। ਤੇ ਚਲੋ ਫਿਰ ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਰਿਧੀਮਾ, ਸ਼ੁਰੂ ਕਰੀਏ?
ਹਾਂਜੀ।
ਚਲੋ ਚਲੋ, ਮਿਲਦੇ ਹਾਂ ਫਿਰ ਵਲੌਗ ਦੇ ਵਿੱਚ।
ਗਾਇਜ਼, ਮੇਰੇ 2-3 ਦਿਨਾਂ ਤੋਂ ਨਾ ਬਾਂਹ 'ਤੇ ਕੁਛ ਨਿਕਲ ਆਇਆ ਸੀਗਾ, ਜਿਹਦੇ ਕਰਕੇ ਨਾ ਮੈਂ ਪਹਿਲੇ ਆਪਣੇ ਫੈਮਿਲੀ ਡਾਕਟਰ ਕੋਲ ਚੈੱਕ ਕਰਵਾਉਣ ਗਈ ਸੀ ਤੇ ਉਹ ਕਹਿੰਦੇ ਕਿ ਅਸੀਂ ਨਹੀਂ ਮੈਡੀਸਨ ਦੇ ਸਕਦੇ, ਤੁਸੀਂ ਔਰਜੈਂਸ ਵਿੱਚ ਜਾਓ, ਐਮਰਜੈਂਸੀ 'ਚ ਡਾਕਟਰ ਕੋਲ ਜਾਓ। ਤੇ ਹੁਣ ਮੈਂ ਹੋਸਪਿਟਲ ਆਈ ਹੋਈ ਹਾਂ। ਮੇਰੇ ਪੇਨ ਬਹੁਤ ਜ਼ਿਆਦਾ। ਇੱਕ ਵਾਰੀ ਮੈਨੂੰ ਦੇਖ ਕੇ ਚਲੇ ਗਏ ਆ, ਫਿਰ ਦੁਬਾਰਾ ਆਏ ਸੀ, ਦੇਖ ਕੇ ਚਲੇ ਗਏ ਆ। ਕੁਛ ਦੱਸਦੇ ਨਹੀਂ ਪਏ, ਬਸ ਦੇਖ ਦੇਖ ਕੇ ਜਾਈ ਜਾਂਦੇ ਆ। ਹੁਣ ਤਾਂ ਮੈਨੂੰ ਡਰ ਲੱਗਣ ਲੱਗ ਗਿਆ, ਇਹਨਾਂ ਨੇ ਕਰਨਾ ਕੀ ਆ। ਐਮਰਜੈਂਸੀ ਦੇ ਵਿੱਚ ਕਮ ਸੇ ਕਮ 7-8 ਘੰਟੇ ਲੱਗ ਜਾਂਦੇ। ਹੁਣ ਦੇਖੋ ਮੈਨੂੰ ਕਿੰਨਾ ਟਾਈਮ ਲੱਗਦਾ ਆ। ਮੈਨੂੰ ਇੰਨੀ ਜ਼ਿਆਦਾ ਪੇਨ ਆ ਤੇ ਮੈਂ ਸਵੇਰ ਦੀ 8 ਵਜੇ ਇੱਥੇ ਆ ਕੇ ਬੈਠੀ ਹਾਂ ਤੇ 10 ਵੱਜ ਚੱਲੇ ਆ ਤੇ ਟਾਈਮ ਪਾਸ ਹੋ ਨਹੀਂ ਰਿਹਾ। ਇੱਕ ਕਮਰੇ 'ਚ ਬਿਠਾਇਆ ਹੋਇਆ ਜਿਹੜਾ ਸਾਰੇ ਪਾਸੇ ਬੰਦ ਆ, ਇੱਦਾਂ ਲੱਗਦਾ ਕਿ ਜਿਵੇਂ ਜੇਲ੍ਹ 'ਚ ਬੈਠੀ ਹੁੰਦੀ ਹਾਂ। ਤੇ ਡਾਕਟਰ ਇੱਕ ਵਾਰੀ ਦੇਖ ਗਏ, ਦੋ ਵਾਰੀ ਦੇਖ ਗਏ, ਕੁਛ ਦੱਸਦੇ ਨਹੀਂ ਪਏ। ਹੁਣ ਤਾਂ ਮੈਨੂੰ ਡਰ ਲੱਗਣ ਲੱਗ ਗਿਆ, ਉੱਤੋਂ ਮੈਨੂੰ ਨੀਂਦ ਆਉਂਦੀ ਪਈ, ਜੀਅ ਕਰਦਾ ਇੱਥੇ ਹੀ ਸੋ ਜਾਵਾਂ। ਪਤਾ ਨਹੀਂ ਕੀ ਕਰਾਂ ਮੈਂ, ਸਮਝ ਨਹੀਂ ਆ ਰਿਹਾ। ਥੋੜ੍ਹੀ ਦੇਰ ਪਹਿਲਾਂ ਨਾ ਮੈਨੂੰ ਡਾਕਟਰ ਆਏ ਸੀ, ਚੈੱਕ ਕਰਕੇ ਗਏ ਆ ਤੇ ਉਹਨਾਂ ਨੂੰ ਇਹ ਲੱਗਾ ਕਿ ਕ੍ਰਿਟੀਕਲ ਆ। ਉਹਨਾਂ ਨੇ ਫੋਟੋ ਖਿੱਚ ਕੇ ਰੱਖ ਲਈ ਆ ਤੇ ਉਹ ਕਹਿੰਦੇ ਸੀ ਅਸੀਂ ਮਤਲਬ ਕਿ ਆਪਣੇ ਸੁਪੀਰੀਅਰ ਨੂੰ ਦਿਖਾਵਾਂਗੇ। ਜੇ ਉਹਨਾਂ ਨੇ ਸੁਪੀਰੀਅਰ ਨੇ ਕਿਹਾ ਕਿ ਆਪਰੇਸ਼ਨ, ਤੇ ਮੇਰੀ ਬਾਂਹ ਦਾ ਅੱਜ ਆਪਰੇਸ਼ਨ ਹੋਏਗਾ, ਮਤਲਬ ਕਿ ਜਿਹੜੀ ਵੀ ਆ ਨਿਕਲਿਆ ਉਹਦਾ ਆਪਰੇਟ ਹੋਏਗਾ। ਤੇ ਹੁਣ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ। ਪਹਿਲੇ ਗੌਰਵ ਮੇਰੇ ਨਾਲ ਆਏ ਸੀ, ਬੱਚੇ ਵੀ ਨਾਲ ਆਏ ਸੀ, ਪਰ ਉਹ ਹੁਣ ਘਰ ਚਲੇ ਗਏ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਬੱਚਿਆਂ ਨੂੰ ਭੁੱਖ ਲੱਗੀ। ਮੈਂ ਗੌਰਵ ਨੂੰ ਕਿਹਾ ਕਿ ਤੁਸੀਂ ਘਰ ਚਲੇ ਜਾਓ ਤੇ ਹੁਣ ਮੈਂ ਇਕੱਲੀ ਹਾਂ ਤੇ ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਕਿ ਪਤਾ ਨਹੀਂ ਹੁਣ ਇਹਨਾਂ ਨੇ ਮੇਰੇ ਨਾਲ ਕੀ ਕਰਨਾ ਆ।
ਮੈਂ ਦੂਸਰੀ ਬਿਲਡਿੰਗ ਵਿੱਚ ਸਕੈਨਿੰਗ ਕਰਾਉਣ ਗਈ ਤੇ ਉੱਥੇ ਨਾਅਰੇ ਲੱਗਦੇ ਪਏ ਸੀ।
ਕਹਿੰਦੇ ਸੀ ਆਪਰੇਸ਼ਨ ਕਰਨਾ, ਆਪਰੇਸ਼ਨ ਕਰਨਾ। ਆਪਰੇਸ਼ਨ ਤਾਂ ਕੀਤਾ ਨਹੀਂ, ਮੈਨੂੰ ਸਵੇਰੇ ਫੇਰ ਬੁਲਾ ਲਿਆ 7 ਵਜੇ। ਹੈਂ, ਮੈਂ ਫੇਰ ਕੱਲ੍ਹ ਸਵੇਰੇ, ਅੱਜ ਵੀ ਮੈਨੂੰ 3:30 ਹੋ ਗਿਆ, 3:30 ਮੈਂ ਘਰ ਆਈ ਹਾਂ। ਕੱਲ੍ਹ ਸਵੇਰੇ 7 ਵਜੇ ਫੇਰ ਬੁਲਾ ਲਿਆ। ਪਤਾ ਨਹੀਂ ਹੁਣ ਇਹਨਾਂ ਨੇ ਮੈਨੂੰ ਕੀ ਕਰਨਾ ਵਾ, ਕੀ ਨਹੀਂ ਕਰਨਾ, ਕੁਛ ਨਹੀਂ ਪਤਾ ਗਾਇਜ਼। ਇਹਨਾਂ ਨੇ ਈਕੋਗ੍ਰਾਫੀ ਵੀ ਕਰ ਦਿੱਤੀ ਆ ਤੇ ਐਕਸਰੇ ਵੀ ਹੋ ਗਏ ਆ। ਹੁਣ ਕੱਲ੍ਹ ਹੀ ਸਵੇਰੇ 7 ਵਜੇ ਪਤਾ ਲੱਗੂਗਾ ਕੁਛ, ਕੀ ਕਰਨਾ ਇਹਨਾਂ ਨੇ, ਕੀ ਨਹੀਂ ਕਰਨਾ। ਤੇ ਚਲੋ ਫਿਰ ਕੱਲ੍ਹ ਦਿਖਾਉਂਦੇ ਆ ਇਹ ਮੇਰਾ ਕੀ ਕਰਦੇ ਬਾਂਹ ਦਾ।
ਹੈਲੋ ਗਾਇਜ਼, ਮੇਰਾ ਆਪਰੇਸ਼ਨ ਹੋ ਗਿਆ ਆ ਹੱਥ ਦਾ ਤੇ ਹੁਣ ਮੈਨੂੰ ਛੁੱਟੀ ਹੋ ਗਈ ਆ, ਪਰ ਇੰਜੈਕਸ਼ਨ ਲੱਗੇ ਹੋਣ ਕਰਕੇ ਨਾ ਮੈਨੂੰ ਚੱਕਰ ਆ ਗਏ ਸੀਗੇ। ਤੇ ਹੁਣ ਗੌਰਵ ਫਿਰ ਕਹਿੰਦੇ, "ਚੱਲ ਗਿੰਨੀ, ਤੂੰ ਕੁਛ ਖਾ ਲਾ।" ਕਿਤੇ ਗੌਰਵ ਨੂੰ ਟੈਨਸ਼ਨ ਹੋ ਗਈ ਕਿਤੇ ਗਿੰਨੀ ਰਸਤੇ 'ਚ ਹੀ ਨਾ ਡਿੱਗ ਜੇ, ਮੈਨੂੰ ਚੁੱਕ ਕੇ ਲੈ ਕੇ ਜਾਣੀ ਪਵੇ, ਤੇ ਗਿੰਨੀ ਇੱਥੇ ਹੀ ਕੁਛ ਖਾ ਜਾ। ਤੇ ਹੁਣ ਗੌਰਵ ਮੈਨੂੰ ਇੱਕ ਵੈਜੀਟੇਰੀਅਨ ਰੈਪ ਤੇ ਕਹਿੰਦੇ ਫਰੈਂਚ ਫਰਾਈਜ਼ ਲੈ ਲਾ ਥੋੜ੍ਹੇ ਜਿਹੇ, ਖਾ ਲਾ, ਕਿਉਂਕਿ ਇੱਥੇ ਹੋਰ ਜ਼ਿਆਦਾ ਨੋਨ ਵੈਜ ਹੀ ਮਿਲਦਾ ਆ ਤੇ ਮੈਂ ਵੈਜੀਟੇਰੀਅਨ ਆ, ਤੇ ਇਸ ਕਰਕੇ ਫਿਰ ਹੁਣ ਥੋੜ੍ਹਾ ਜਿਹਾ ਖਾ ਕੇ ਫਿਰ ਘਰ ਜਾਊਂਗੀ। ਜਿੱਦਾਂ ਕਿ ਤੁਹਾਨੂੰ ਪਤਾ ਹੈ ਗਾਇਜ਼ ਕਿ ਮੇਰੀ ਬਾਂਹ ਦਾ ਆਪਰੇਸ਼ਨ ਹੋਇਆ ਹੈ ਤੇ ਗੌਰਵ ਮੇਰੇ ਘਰ ਦੇ ਕੰਮਾਂ ਵਿੱਚ ਹੈਲਪ ਕਰਾਉਂਦੇ ਆ। ਅੱਜ ਗੌਰਵ ਦੀ ਛੁੱਟੀ ਸੀ ਤੇ ਗੌਰਵ, ਇੱਧਰ ਦੇਖੋ, ਗੌਰਵ ਆਟਾ ਗੁੰਨਦੇ ਪਏ ਆ। ਗੌਰਵ ਮੇਰੇ ਮਲਟੀਟਾਸਕਿੰਗ ਕੰਮ ਕਰਦੇ ਪਏ ਆ। ਇੱਧਰ ਉਹਨਾਂ ਨੇ ਚਾਵਲ ਭਿਗੋਤੇ ਆ, ਚਾਵਲ ਬਣਾਉਣੇ ਆ। ਇੱਧਰ ਪਾਣੀ ਰੱਖਤਾ ਹੈ ਚਾਵਲਾਂ ਦਾ। ਤੇ ਇੱਧਰ ਵੇਖ ਲਓ ਗੌਰਵ ਦੇ ਕੰਮ, ਪਲੇਟ ਨਹੀਂ ਲੱਭੀ ਤੇ ਚੌਪਰ ਰੱਖ ਦਿੱਤਾ ਹੈ, ਸੜ ਜਾਣਾ ਆ। ਤੇ ਇੱਧਰ ਟਮਾਟਰਾਂ ਦੀ ਸਬਜ਼ੀ ਬਣਦੀ ਪਈ ਆ ਤੇ ਗੌਰਵ ਹੁਣ ਕਰਦੇ ਪਏ ਨਾਲੋਂ ਨਾਲ ਮਲਟੀਟਾਸਕਿੰਗ। ਪਹਿਲੇ ਹੈਲੋ ਕਰੋ ਗਾਇਸ ਨੂੰ, ਇੱਧਰ ਵੀ ਮੂੰਹ ਕਰੋ। ਗੌਰਵ ਨੂੰ ਸ਼ਰਮ ਬਹੁਤ ਆਉਂਦੀ ਹੈ ਗਾਇਸ। ਓਹੋ, ਉਧਰ ਰਿਆਨਾ ਵੀ ਆ ਗਈ। ਰਿਆਨਾ ਕਹਿੰਦੀ, "ਮੈਂ ਕਿਉਂ ਆਪਣੇ ਪਾਪਾ ਨੂੰ ਤੰਗ ਨਾ ਕਰਾਂ? ਜੇ ਮੰਮਾ ਤੰਗ ਕਰਦੀ ਤੇ ਮੈਂ ਵੀ ਕਰਾਂਗੀ ਤੰਗ।" Okay, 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 no, no. ਬਣਾਉਂਦੇ ਰਿਆਨਾ ਸੁੱਤੀ ਉੱਠ ਕੇ ਆ ਗਈ ਤੇ ਰੋਣ ਲੱਗ ਗਈ ਆ ਤੇ ਹੁਣ ਇਹਨੂੰ ਸਵਾਣਾ ਪੈਣਾ। ਇੱਕ ਹੱਥ ਨਾਲ ਚੁੱਕਿਆ ਹੋਇਆ ਮੈਂ ਇਹਨੂੰ। ਓਕੇ, ਓਕੇ। ਮੇਰੇ ਸਟਿਚਸ ਲੱਗੇ ਹੋਏ ਆ ਨਾ, ਤੇ ਥੋੜ੍ਹਾ ਜਿਹਾ ਕੇਅਰ ਕਰਨੀ ਪੈਂਦੀ ਆਪਣੇ ਹੱਥ ਦੀ ਬਸ। ਇਸੇ ਕਰਕੇ ਗੌਰਵ ਤਕਰੀਬਨ ਘਰ ਦਾ ਸਾਰਾ ਕੰਮ ਵੈਸੇ ਤਾਂ ਕਰਕੇ ਜਾਂਦੇ ਆ, ਪਰ ਜਿੰਨਾ ਤੁਹਾਨੂੰ ਪਤਾ ਬੱਚਿਆਂ ਦੇ ਨਾਲ ਮੁਸ਼ਕਲ ਹੋ ਜਾਂਦੀ ਆ। ਕਰ ਜਾਂਦੇ ਆ, ਪਰ ਫਿਰ ਵੀ ਥੋੜ੍ਹਾ ਬਹੁਤਾ ਕਰਨਾ ਪੈਂਦਾ ਹੈ। ਪਰ ਫਿਰ ਵੀ ਮੇਰੀ ਬਹੁਤ ਸਾਰੀ ਹੈਲਪ ਹੋ ਜਾਂਦੀ। ਰਿਧਿਮਾ ਵੀ ਮੇਰੀ ਬਹੁਤ ਹੈਲਪ ਕਰਦੀ ਆ, ਬੈੱਡ ਸ਼ੀਟ ਵਿਛਵਾਉਂਦੀ ਆ ਮੇਰੇ ਨਾਲ, ਸਾਰੇ ਕੰਬਲ ਵਗੈਰਾ ਮੇਰੇ ਨਾਲ ਇਕੱਠਾ ਕਰਵਾਉਂਦੀ ਹੈ।
ਆਂਦੀ ਆ ਰਿਆਨਾ ਨੂੰ।
ਰਿਆਨਾ ਨੂੰ ਬਰਸ਼ ਵੀ ਕਰਵਾਉਂਦੀ ਆ। ਵੈਰੀ ਸਵੀਟ। ਇਹ ਤਾਂ ਮੇਰੀ ਸਵੀਟ ਹਾਰਟ ਆ, ਹੈ ਨਾ ਰਿਧਿਮਾ? You are my sweetheart. Rihanna ਕੀ ਕਰਦੀ ਆ? ਰਿਆਨਾ ਸਿਰਫ ਮੰਮਾ ਨੂੰ ਤੰਗ ਕਰਦੀ ਆ, ਸਿਰਫ ਮੰਮਾ ਨੂੰ ਤੰਗ ਕਰਨ ਦੀ ਹੈਲਪ ਕਰਦੀ ਆ। ਚਲੋ ਗਾਇਸ, ਮਿਲਦੇ ਆ ਫਿਰ ਇਹਨੂੰ ਚੁੱਪ ਕਰਵਾ ਕੇ।
A few moments later.
Rihanna ਦੇ ਪਾਪਾ ਰਿਆਨਾ ਨੂੰ ਡਾਂਟਦੇ ਪਏ ਆ ਤੇ ਰਿਆਨਾ ਇੱਥੇ ਗੁੱਸਾ ਕਰਕੇ ਇੱਕ ਸਾਈਡ ਤੇ ਬੈਠੀ ਆ। ਹਾਂ, ਦੇਖ ਲਓ, ਇਹ ਨਾ ਮੇਕਅਪ ਦੀ ਕਿੱਟ ਦੇਖਦੀ ਪਈ ਸੀਗੀ ਤੇ ਗੌਰਵ ਇਹਨੂੰ ਝਿੜਕਾਂ ਦਿੰਦੇ ਤੇ ਅੱਖਾਂ ਤੇ ਹੱਥ ਰੱਖ ਲਿਆ ਵਾ। ਕਹੂਗੀ ਲਿਪਸਟਿਕ ਲਗਾ ਕੇ ਜਾਣੀ ਜਿੱਥੇ ਜਾਣੀ ਆ।
ਲਵਾਵਾਂ ਤੇਰੇ ਮੈਂ ਲਿਪਸਟਿਕ?
ਬੱਚਾ ਏਦਾਂ ਕਰਦੀ ਪਈ ਆ।
ਮੈਂ ਕੀ ਕਿਹਾ? ਇੱਧਰ ਕਰ ਮੇਰੇ ਵੱਲ ਮੂੰਹ, ਇੱਧਰ ਕਰੀਂ।
ਕੀ ਕੁਛ ਏਦਾਂ ਹੀ ਕਰੇਂਗੀ ਬਾਅਦ ਚੋਂ।
ਚਲੋ, ਹੁਣ ਦੇਖਿਓ, ਇਹਨੇ ਫਟਾਫਟ ਚੁੱਪ ਵੀ ਹੋ ਜਾਣਾ ਪਾਪਾ ਕੋਲੋਂ। ਰਿਧਿਮਾ।
ਅੱਛਾ, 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 ਚੱਲ, ਅੱਛਾ, ਅੱਛਾ, ਅੱਛਾ। ਚੱਲ ਚੁੱਪ, ਬਸ, ਬਸ। ਬਸ, ਚੱਲ, ਬਸ, ਚੱਲ, ਬਸ।
ਉਹ ਲੈਣਾ ਆ ਫਲੈਸ਼।
ਚੱਲ ਬਸ, ਚੁੱਪ ਹੋ ਜਾ।
ਉਹ ਲੈਣਾ, ਉਹ ਸ਼ਾਵਰ ਵਾਲਾ।
ਓ, ਗੁੱਸੇ ਹੋ ਗਈ ਪਾਪਾ ਦੇ ਨਾਲ ਰਿਆਨਾ।
ਉਹ ਪਿੱਛੇ ਪਿੱਛੇ। ਅਰੇ।
ਅੱਛਾ, ਅੱਛਾ, ਇਹ ਕੀ?
ਰਿਧਿਮਾ ਹਰ ਮੋਮੈਂਟ ਦਾ ਫਾਇਦਾ ਚੁੱਕਦੀ ਜਦੋਂ ਰੋਂਦੀ ਹੁੰਦੀ। ਚਲੋ, ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ, ਮਨਾ ਲਓ ਉਹਨੂੰ।
ਚੱਲ ਆ ਚਲੀਏ, ਘੁੰਮੀ ਚਲੀਏ, ਘੁੰਮੀ ਚਲੀਏ। ਚੱਲ ਆਈਸਕ੍ਰੀਮ ਲੈਣ ਚਲੀਏ, ਚੱਲ।
ਚਲੋ, ਆਈਸਕ੍ਰੀਮ ਲੈ ਕੇ ਆਓ।
ਆਈਸਕ੍ਰੀਮ ਲੈਣ ਚਲੀਏ।
ਚਲੋ, ਕਿਹੜੀ ਵਾਲੀ ਆਈਸਕ੍ਰੀਮ ਖਾਣੀ ਰਿਆਨਾ ਨੇ?
ਸਟ੍ਰਾਬੇਰੀ ਵਾਲੀ, ਸਟ੍ਰਾਬੇਰੀ ਵਾਲੀ, ਮੈਂਗੋ ਵਾਲੀ। ਚੱਲ ਚੁੱਪ।
ਚਲੋ, ਹੋ ਗਈ ਚੁੱਪ। ਬਸ ਇੰਨਾ ਹੀ, ਇੰਨਾ ਹੀ ਗੁੱਸਾ ਹੁੰਦਾ ਰਿਆਨਾ ਨੂੰ।
ਚੱਲ ਗਿੰਨੀ, ਲਿਪਸਟਿਕ ਲੈ ਕੇ ਆ।
ਨਹੀਂ।
ਰਿਆਨਾ ਦੇ ਨੇਲ ਪੋਲਿਸ਼ ਲਈ।
ਨਹੀਂ।
ਰਿਆਨਾ ਦੇ ਇੱਥੇ ਲਿਪਸਟਿਕ ਲਾਈ ਹੈ।
के पापा, गंदी बात क्या, अभी मैं छोटी हूँ।
ਲਿਪਸਟਿਕ ਕਿੱਥੇ ਲਾਣੀ ਹੈ? ਰਿਆਨਾ, ਲਿਪਸਟਿਕ ਕਿੱਥੇ ਲਾਣੀ ਹੈ?
ਚਲੋ ਗਾਇਜ਼, ਰਿਧਿਮਾ ਤੇ ਰਿਹਾਨਾ ਦੇ ਸੌਣ ਦਾ ਟਾਈਮ ਹੋ ਗਿਆ ਹੈ ਤੇ ਇੱਥੇ ਹੀ ਹੁਣ ਅਸੀਂ ਆਪਣੇ ਵਲੌਗ the and ਕਰਦੇ ਹਾਂ ਤੇ ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਵਿੱਚ।
ਤੁਹਾਨੂੰ ਸਾਡਾ ਅੱਜ ਦਾ ਵਲੌਗ ਚੰਗਾ ਲੱਗਿਆ ਹੋਵੇਗਾ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਚੰਗਾ ਲੱਗਿਆ ਹੋਵੇ, ਸਾਡੇ ਵਲੌਗ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਤਾਂ ਮਿਲਦੇ ਹਾਂ ਫਿਰ ਅਗਲੇ ਵੀਕਐਂਡ ਅਗਲੇ ਵਲੌਗ ਦੇ ਨਾਲ। ਤਦ ਤੱਕ ਲਈ thanks for watching, bye bye and please subscribe our channel and ਤਦ ਤੱਕ ਲਈ bye bye.
Bye bye. Tata, love you.
Bye bye.